ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਆਉਂਦਾ ਪਿਆ ਹੈ। ਮਾਰੋ ਜਰਾ ਝਾਤੀ, ਬਾਬਾ ਜੀ ਦਾ ਜੀਵਨ ਪਰ ਉਪਕਾਰੀ ਜੀਵਨ। ਆਪ ਜੀ ਦੇ ਜੀਵਨ ਦੇ ਵਿੱਚ ਭਗਤੀ ਹੈ, ਬੰਦਗੀ ਹੈ, ਘਾਲਣਾ ਹੈ, ਪਰ ਉਪਕਾਰ ਹੈ। ਇਹ ਪਰ ਉਪਕਾਰ ਬਾਣੀ ਦੀਆਂ ਪੋਥੀਆਂ ਲਿਖ ਕੇ ਵੀ ਹੈ। ਇਹ ਪਰ ਉਪਕਾਰ ਸੰਗਤਾਂ ਨੂੰ ਗੁਰੂ ਕੀ ਬਾਣੀ ਦੇ ਨਾਲ ਜੋੜ ਕੇ ਔਰ ਬੱਚਿਆਂ ਨੂੰ ਗੁਰਮਤਿ ਦੀ ਪੜ੍ਹਾਈ ਪੜ੍ਹਾ ਕੇ, ਇਹ ਪੈਂਤੀ ਦਾ ਗੁਰਮੁਖੀ ਅੱਖਰ ਬੋਧ ਦਾ ਸਬਕ, ਮੁਹਾਰਨੀ ਪੜ੍ਹਾਉਣੀ, ਗੁਰਬਾਣੀ ਦੀ ਸੰਤਿਆ ਕਰਵਾਉਣੀ, ਇਹ ਵੀ ਪਰਉਪਕਾਰ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਣੇ, ਇਹ ਵੀ ਪਰਉਪਕਾਰ ਹੈ ਬਾਬਾ ਦੀਪ ਸਿੰਘ ਜੀ ਦਾ। ਤੇ ਖਾਲਸਾ ਜੀ, ਜਿਹੜੀ ਭਾਰਤ ਦੀ ਇੱਜ਼ਤ, ਭਾਰਤ ਦੀ ਪੱਤ ਨੂੰ ਲੁੱਟ ਕੇ ਜਰਵਾਣੇ ਲੈ ਕੇ ਜਾਂਦੇ ਸੀ ਗਜਨੀ ਦੀਆਂ ਮੰਡੀਆਂ ਵੱਲ, ਬਾਬਾ ਜੀ ਹੱਥ ਵਿੱਚ ਖੰਡਾ ਲੈ ਕੇ ਮਜਲੂਮਾਂ ਦੀ ਰਾਖੀ ਲਈ ਜ਼ਾਲਮ ਦਾ ਜਾ ਕੇ ਟਾਕਰਾ ਕਰਦੇ ਪਏ ਨੇ, ਇਹ ਵੀ ਪਰਉਪਕਾਰ ਹੈ। ਕਲਮ ਨਾਲ ਪਰਉਪਕਾਰ ਕੀਤਾ, ਰਸਨਾ ਨਾਲ ਪਰਉਪਕਾਰ ਕੀਤਾ, ਖੰਡੇ ਨਾਲ ਪਰਉਪਕਾਰ ਕੀਤਾ। ਤੇ ਆਖਰ ਫਿਰ ਸਤਿਗੁਰਾਂ ਦੇ ਚਰਨਾਂ ਵਿੱਚ ਜਦੋਂ ਸਮਾਂ ਬਣ ਆਇਆ, ਅਬਦਾਲੀ ਦੀਆਂ ਫੌਜਾਂ ਦੇ ਨਾਲ, ਜ਼ਾਲਮ ਦੇ ਨਾਲ, ਉਸ ਜਰਵਾਣੇ ਦੇ ਨਾਲ ਟੱਕਰ ਲੈਂਦੇ ਹੋਏ ਬਾਬਾ ਜੀ ਨੇ ਉਹਨਾਂ ਬਚਨਾਂ ਦੇ ਅਨੁਸਾਰ ਕਿ ਆ ਸਰੀਰ ਆਖਰ ਦੇ ਵੇਲੇ ਧਰਮ ਯੁੱਧ ਦੇ ਵਿੱਚ ਕੰਮ ਆ ਜਾਏ, ਜਬ ਆਵ ਕੀ ਔਧ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋਂ। ਇਹ ਮੰਗ ਹੈ ਉਹਨਾਂ ਦੀ, ਮੇਰਾ ਤਨ ਲੇਖੇ ਲੱਗ ਜਾਏ। ਜਦੋਂ ਕਹਿੰਦੇ ਦਾਤ ਮੰਗਦੇ ਐ, ਹੇ ਰਬ ਹੇ ਸਸ ਹੇ ਕਰੁਣਾ ਨਿਧ, ਮੇਰੀ ਅਬੈ ਬਿਨਤੀ ਸੁਨ ਲੀਜੈ, ਔਰ ਨਾ ਮੰਗਦਾ ਹਾਂ ਤੁਮ ਤੇ ਕਛ ਚਾਹਤਾ ਹਾਂ ਚਿਤ ਮੈਂ ਸੋਈ ਦੀਜੈ, ਸ਼ਸਤਰਨ ਸਿਉ ਅਤ ਹੀ ਰਣ ਭੀਤਰ ਜੂਝ ਮਰੋ ਤਉ ਸਾਚ ਪਤੀਜੈ। ਜਦੋਂ ਆਖਰੀ ਵੇਲਾ ਆਵੇ ਮੈਂ ਜੂਝ ਕੇ ਸ਼ਹੀਦੀ ਪਾਵਾਂ। ਬਾਬਾ ਦੀਪ ਸਿੰਘ ਸਾਹਿਬ ਜੀ ਅਠਾਰਾਂ ਸੇਰ ਦਾ ਖੰਡਾ ਵਾਹੁੰਦੇ ਹੋਏ ਜਦੋਂ ਸਾਂਝੇ ਵਾਰ ਚੱਲੇ, ਆਪਣਾ ਪ੍ਰਣ ਪੂਰਾ ਕੀਤਾ। ਸ਼ਹੀਦ ਬਚਨ ਦੇ ਬਲੀ ਹੁੰਦੇ ਨੇ। ਆਪਣਾ ਪ੍ਰਣ ਪੂਰਾ ਕੀਤਾ, ਸੀਸ ਤਲੀ ਤੇ ਰੱਖਿਆ ਤੇ ਆ ਕੇ ਗੁਰੂ ਰਾਮਦਾਸ ਜੀ ਦੀਆਂ ਪਰਕਰਮਾਂ ਦੇ ਵਿੱਚ ਉਹ ਤੇ ਬਚਨ ਪੁਗਾਏ ਨੇ, ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੈ ਭਾਵੈ। ਇਹ ਬਚਨ ਪੁਗਾਏ ਨੇ, ਜੋ ਤਉ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਬਚਨ ਪੁਗਾ ਦਿੱਤੇ ਨੇ। ਦਾਤਾ ਜੀ, ਇਹ ਸੀਸ ਆਪ ਜੀ ਨੂੰ ਵੇਚਿਆ ਹੈ, ਤੁਹਾਡੀ ਅਮਾਨਤ ਹੈ, ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ। ਇਹ ਵੀ ਬਾਬਾ ਜੀ ਦੀ ਘਾਲਣਾ, ਇਹ ਹੈ ਸ਼ਹਾਦਤ ਦਾ ਉੱਚਾ ਮੁਰਾਤਬਾ। ਤੇ ਜਦੋਂ ਸ਼ਹਾਦਤ ਦਾ ਮਰਾਤਬਾ ਤੇ ਮੈਂ ਅਰਜ਼ ਕਰ ਰਿਹਾ ਸਾਂ, ਭਾਈ ਗੁਰਦਾਸ ਜੀ ਕਹਿੰਦੇ ਆ ਸਬਰ ਤੇ ਸਿਦਕ ਦੋ ਚੀਜ਼ਾਂ ਸ਼ਹੀਦ ਵਿੱਚ ਕੁੱਟ-ਕੁੱਟ ਕੇ ਭਰੀਆਂ ਹੋਣ, ਨਕਾ ਨੱਕ ਭਰੀਆਂ ਹੋਣ। ਭਰਮ ਤੇ ਭਉ ਦੋ ਚੀਜ਼ਾਂ ਜਿਹੜੀਆਂ ਸ਼ਹੀਦ ਦੇ ਲਾਗੇ ਵੀ ਨਾ ਆਉਂਦੀਆਂ ਹੋਣ। ਕੀ ਭਰਮ ਆਉਂਦਾ ਲਾਗੇ ਸ਼ਹੀਦਾਂ ਦੇ ਵੀ ਸ਼ਹੀਦਾਂ ਨੂੰ ਕੋਈ ਠੱਗ ਲਵੇ? ਨਾ।